ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀ ਆਪ ਸਮੂਹ ਨੂੰ ਹਾਰਦਿਕ ਵਧਾਈ। ਗੁਰੂ ਸਾਹਿਬ ਸੰਤ ਸਿਪਾਹੀ, ਬਾਦਸ਼ਾਹ ਦਰਵੇਸ਼, ਕਲਮ ਦੇ ਧਨੀ, ਤਲਵਾਰ ਦੇ ਧਨੀ, ਜਿਨ੍ਹਾਂ ਬਾਰੇ ਵਿਧਾਤਾ ਸਿੰਘ ਤੀਰ ਜੀ ਲਿਖਦੇ ਨੇ ਕਿ ਮੇਰੀ ਕਲਮ ਗਰੀਬਣੀ ਲਿਖੇ ਕੀ ਕੀ, ਬੜੀਆਂ ਬਰਕਤਾਂ ਹਨ ਸਰਕਾਰ ਅੰਦਰ, ਪਿਆ ਨੂਰ ਆਨੰਦ ਦਾ ਵਰਸਦਾ ਹੈ ਸੋਹਣੀ ਆਪ ਦੀ ਨੂਰੀ ਨੁਹਾਰ ਅੰਦਰ, ਜਾਨ ਪਾਵਦੇ ਹੋ ਇੱਕੋ ਵਾਰ ਅੰਦਰ, ਜਾਨ ਕੱਢਦੇ ਹੋ ਇੱਕੋ ਵਾਰ ਅੰਦਰ, ਨਾਲ ਆਪ ਦੇ ਟਾਕਰਾ ਕਰਾਂ ਕਿਸ ਦਾ, ਦਿਸੋ ਤੁਸੀਂ ਹੀ ਤੁਸੀਂ ਸੰਸਾਰ ਅੰਦਰ। ਰੱਬੀ ਜੋਤ ਇੱਕ ਪਟਨਿਓ ਹੋਈ ਜ਼ਾਹਰ, ਕੋਈ ਉਸ ਨੂੰ ਰੂਪ ਅਕਾਲ ਆਖੇ, ਪਿਤਾ ਪਿਆਰ ਦੇ ਕੇ ਨੌ ਨਿਹਾਲ ਆਖੇ, ਮਾਤਾ ਚੁੰਮ ਮੱਥਾ ਚੰਨ ਲਾਲ ਆਖੇ, ਕੋਈ ਰਾਮ ਤੇ ਕੋਈ ਗੋਪਾਲ ਆਖੇ, ਜਥਾ ਬਾਲਕਾਂ ਦਾ ਉਹਨੂੰ ਬਾਲ ਆਖੇ, ਮਿਹਰਾਂ ਬਖਸ਼ਿਸ਼ਾਂ ਦਾ ਸਾਈਂ ਕੋਈ ਆਖੇ, ਕੋਈ ਦਾਤਾ ਦਿਆਲ ਕਿਰਪਾਲ ਆਖੇ। ਬਣੀ ਹੋਈ ਹੈ ਤਾਣੀ ਓਤ ਪੋਤ ਤੇਰੀ, ਖਾਲਸਾ ਰੂਪ ਤੂੰ ਖਾਲਸਾ ਗੋਤ ਤੇਰੀ, ਗੋਬਿੰਦ ਸਿੰਘ ਗੋਬਿੰਦ ਦਾ ਰੂਪ ਹੈ ਤੂੰ, ਪੱਤ ਪੱਤ ਵਿੱਚ ਜਾਗਦੀ ਜੋਤ ਤੇਰੀ। ਕਿਸੇ ਦੁਸ਼ਟ ਦੰਡਕ, ਕਿਸੇ ਦੀਨ ਰੱਖਕ, ਕਿਸੇ ਆਖਿਆ ਧਨੀ ਤਲਵਾਰ ਵਾਲਾ, ਟੁੱਟੀ ਗੰਢਣਾ ਸਤਿਗੁਰੂ ਕਿਸੇ ਕਿਹਾ, ਕਿਤੇ ਕਿਹਾ ਪ੍ਰੀਤਮ ਦਲ ਸ਼ਿੰਗਾਰ ਵਾਲਾ, ਕਿਸੇ ਪੁਰੀ ਆਨੰਦ ਦਾ ਕਿਹਾ ਵਾਸੀ, ਜੋਗੀ ਜੰਗਲਾਂ ਦਾ ਕਿਸੇ ਪੁੱਲ ਅੰਦਰ। ਪੱਤ ਪੱਤ ਵਿੱਚ ਤੂੰ ਇਸ ਤਰ੍ਹਾਂ ਸ਼ੋਭਦਾ ਹੈ ਜਿਵੇਂ ਵਾਸ਼ਨਾ ਵਸਦੀ ਫੁੱਲ ਅੰਦਰ। ਆਦਰ ਨਾਲ ਸਭ ਨੇ ਤੈਨੂੰ ਯਾਦ ਕਰਦੇ, ਕੀਤਾ ਯਾਦ ਵਰਿਆਮਾਂ ਨੇ ਵੀਰ ਕਹਿ ਕੇ, ਕਿਤੇ ਗਨੀ ਖਾਂ ਨਬੀ ਖਾਂ ਵਰਗਿਆਂ ਨੇ ਤੈਨੂੰ ਸੱਦਿਆ ਉੱਚ ਦਾ ਪੀਰ ਪੈ ਕੇ। ਬੰਦਾ ਬਣ ਗਿਆ ਪੂਜ ਕੇ ਚਰਨ ਬੰਦਾ, ਬੰਦਾ ਬਣ ਗਿਆ ਪੂਜ ਕੇ ਚਰਨ ਬੰਦਾ, ਸੀਸ ਨਿਉਗੇ ਗਹਿਰ ਗੰਭੀਰ ਕਹਿ ਕੇ, ਤੈਨੂੰ ਸੁੱਤਿਆਂ ਵੇਖ ਕੇ ਸੱਥਰਾਂ ਤੇ ਕੋਲੋਂ ਲੰਘਿਆ ਕੋਈ ਫਕੀਰ ਕਹਿ ਕੇ। ਭਗਤ ਸੂਰਮਾ ਗੁਰੂ ਰਣਧੀਰ ਗ੍ਰਸਤੀ, ਟੋਡੀ ਕਿਸੇ ਨੂੰ ਪਾਤਸ਼ਾਹ ਭੂਪ ਦਿਸੇ, ਚੋਜੀ ਕਿਸੇ ਨੂੰ ਪਾਤਸ਼ਾਹ ਭੂਪ ਦਿਸੇ। ਅੱਖਾਂ ਮੇਰੀਆਂ ਨਾਲ ਜੇਕਰ ਕੋਈ ਦੇਖੇ ਤਾਂ ਤੂੰ ਵਾਹਿਗੁਰੂ ਜੋਤੀ ਸਰੂਪ ਦਿਸੇ। ਝੁੱਗਾ ਉਜੜਦਾ ਵੇਖ ਕੇ ਡੋਲਿਓ ਨਾ, ਇਸੇ ਲਈ ਨੇ ਤੈਨੂੰ ਬੇਪਰਵਾਹ ਕਹਿੰਦੇ। ਚੱਪੂ ਸਿਰਾਂ ਦੇ ਲਾਉਂਦਾ ਵੇਖ ਲੋਕੀ, ਬੇੜੇ ਧਰਮ ਦਾ ਤੈਨੂੰ ਮਲਾਹ ਕਹਿੰਦੇ, ਬੇੜੇ ਧਰਮ ਦਾ ਤੈਨੂੰ ਮਲਾਹ ਕਹਿੰਦੇ। ਗੁਰੂ ਸਾਹਿਬ ਦੇ ਆਗਮਨ ਪੁਰਬ ਤੇ ਆਓ, ਆਪਣੇ ਮਨਾਂ ਦੇ ਅੰਦਰ ਵਿਤਕਰੇ, ਰੰਗ, ਨਸਲ, ਫਿਰਕੇ ਸਾਰਾ ਕੁਝ ਭੁਲਾ ਕੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ ਸੁਨੇਹਾ ਵਸਾਈਏ ਅਤੇ ਨਾਲ ਹੀ ਸਮੇਂ ਦੀਆਂ ਹੱਕਾਂ ਹਾਕਮ ਸਰਕਾਰਾਂ ਉਹਨਾਂ ਵੱਲੋਂ ਰਾਸ਼ਟਰਵਾਦ ਦੇ ਸਿਰਜੇ ਜਾ ਰਹੇ ਬਿੰਬ ਨੂੰ ਖਤਮ ਕਰਕੇ ਸਮੁੱਚੀ ਮਨੁੱਖਤਾ ਦੀ ਭਲਾਈ ਦਾ ਸੰਕਲਪ ਲਈਏ।